ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਗੁੜ ਦੀ ਮੂੰਗਫਲੀ ਦੀ ਗਚਕ। ਤੇ ਇੱਥੇ 1 ਕੱਪ ਅਸੀਂ ਗੁੜ ਲੈ ਲਿਆ ਸੀ ਤੇ 1 ਕੱਪ ਹੀ ਅਸੀਂ ਮੂੰਗਫਲੀ ਦੀਆਂ ਗਿਰੀਆਂ ਲੈ ਲਈਆਂ ਸੀ। ਤੇ ਇਹਦੀ ਆਪਾਂ ਹੁਣ ਸਰਦੀ ਦੇ ਮੌਸਮ ਦੇ ਵਿੱਚ ਗਚਕ ਬਣਾ ਕੇ ਤਿਆਰ ਕਰਾਂਗੇ। ਪੈਨ ਦੇ ਵਿੱਚ ਅਸੀਂ ਪਾ ਦੇਵਾਂਗੇ ਗਿਰੀਆਂ ਤੇ ਗਿਰੀਆਂ ਨੂੰ ਅਸੀਂ ਡਰਾਈ ਰੋਸਟ ਕਰ ਲਵਾਂਗੇ। ਗਿਰੀਆਂ ਨੂੰ ਅਸੀਂ ਡਰਾਈ ਰੋਸਟ ਕਰ ਲਿਆ ਸੀ ਤੇ ਹੁਣ ਅਸੀਂ ਗਿਰੀਆਂ ਨੂੰ ਨੀਚੇ ਲਾਹ ਦੇਵਾਂਗੇ। ਉਸੇ ਪੈਨ ਦੇ ਵਿੱਚ ਪਾ ਦੇਵਾਂਗੇ 1 ਕੱਪ ਅਸੀਂ ਗੁੜ, 2 ਕੁ ਚਮਚ ਪਾ ਦੇਵਾਂਗੇ ਪਾਣੀ ਤੇ ਗੁੜ ਨੂੰ ਅਸੀਂ ਹੁਣ ਇਹਨੂੰ 3-4 ਮਿੰਟ ਵਾਸਤੇ ਇਹਨੂੰ ਪਿਘਲਾ ਲਵਾਂਗੇ। ਇੱਥੇ ਲਈਆਂ ਸੀ ਆਪਾਂ ਜਿਹੜੀਆਂ ਗਿਰੀਆਂ ਨੂੰ ਫਰਾਈ ਕੀਤਾ ਸੀ ਤੇ ਗਿਰੀਆਂ ਜਿਹੜੀਆਂ ਸਾਬਤ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਟਾਵਲ ਦੇ ਉੱਪਰ ਪਾ ਕੇ ਤੇ ਇਸ ਤਰ੍ਹਾਂ ਆਪਾਂ ਮਸਲ ਦੇਵਾਂਗੇ। ਜਿਹੜੀਆਂ ਗਿਰੀਆਂ ਸਾਬਤ ਹੈ, ਉਹ ਅਲੱਗ-ਅਲੱਗ ਹੋ ਜਾਣਗੀਆਂ। ਗਿਰੀਆਂ ਜਿਹੜੀਆਂ ਸਾਬਤ ਸੀ, ਉਹ ਅਲੱਗ ਹੋ ਗਈਆਂ ਆ। ਇੱਕ ਚਮਚਾ ਅਸੀਂ ਪਾ ਦੇਵਾਂਗੇ ਘਿਓ ਦਾ ਤੇ ਹੁਣ ਅਸੀਂ ਗੁੜ ਨੂੰ ਮਿਕਸ ਕਰ ਦੇਵਾਂਗੇ। ਇੱਥੇ ਹੁਣ ਅਸੀਂ ਪਾਣੀ 'ਚ ਵੀ ਪਾ ਕੇ ਗੁੜ ਨੂੰ ਚੈੱਕ ਕਰ ਲਵਾਂਗੇ। ਤੇ ਆ ਵੇਖੋ, ਗੁੜ ਜਿਹੜਾ ਇਸ ਤਰ੍ਹਾਂ ਬਣ ਜੇ, ਫਿਰ ਸਮਝੋ ਵੀ ਆਪਣੀ ਗੁੜ ਦੀ ਚਾਹਣੀ ਬਣ ਕੇ ਤਿਆਰ ਆ। ਤੇ ਗੁੜ ਪੂਰਾ ਬਣ ਕੇ ਚਾਹਣੀ ਤਿਆਰ ਹੋ ਗਈ ਆ। ਤੇ ਹੁਣ ਅਸੀਂ ਇਹਦੇ ਵਿੱਚ ਮੂੰਗਫਲੀ ਦੀਆਂ ਗਿਰੀਆਂ ਪਾ ਦੇਵਾਂਗੇ ਤੇ ਮਿਕਸ ਕਰ ਦਾਂਗੇ। ਹੁਣ ਅਸੀਂ ਇਹਨੂੰ ਪੂਰੇ ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰਾਂਗੇ। ਪਲੇਟ ਨੂੰ ਘਿਓ ਲਾ ਲਿਆ ਸੀ ਤੇ ਹੁਣ ਅਸੀਂ ਗਚਕ ਦੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਇੱਥੇ ਆਪਾਂ ਇੱਕ ਚੂੜੀ ਰੱਖ ਲਈ ਸੀ, ਜੋ ਵੀ ਤੁਹਾਡੇ ਕੋਲ ਕੜਾ ਚੂੜੀ ਹੋਵੇ, ਤੁਸੀਂ ਉਹ ਹੀ ਲੈ ਸਕਦੇ ਜੋ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰ ਲਿਆ ਸੀ ਤੇ ਇਸ ਤਰ੍ਹਾਂ ਆਪਾਂ ਇਹਨੂੰ ਦਬਾ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਦੀ ਗਚਕ ਬਣਾ ਕੇ ਤਿਆਰ ਕਰਾਂਗੇ। ਗਚਕ ਨੂੰ ਅਸੀਂ ਇਹਦੀਆਂ ਕਚੋਰੀਆਂ ਬਣਾ ਲਈਆਂ ਤੇ ਉੱਪਰ ਗਰਮ ਗਰਮ ਦੇ ਉੱਪਰ ਅਸੀਂ ਸੌਂਫ ਪਾ ਦੇਵਾਂਗੇ। ਸੌਂਫ ਵਾਲੀ ਜਿਹੜੀ ਗਚਕ ਬਹੁਤ ਟੇਸਟ ਲੱਗਦੀ ਤੇ ਮੈਂ ਦੋ ਤਿੰਨਾਂ ਤੇ ਪਾਈ ਨਹੀਂ, ਦੋ ਤੇ ਅਸੀਂ ਸੌਂਫ ਪਾ ਦਿੱਤੀ ਸੀ। ਤੇ ਤੁਸੀਂ ਦੇਖ ਸਕਦੇ ਜੋ।
ਲਓ ਜੀ, ਘਰ ਵਿੱਚ ਗਚਕ ਬਣ ਕੇ, ਸਾਫ ਸੁਥਰੀ ਬਣ ਕੇ ਗਚਕ ਤਿਆਰ ਹੈ। ਨਾ ਕੋਈ ਇਹਦੇ ਵਿੱਚ ਅਸੀਂ ਮਿੱਠਾ ਸੋਡਾ ਪਾਇਆ ਆ, ਬਿਲਕੁਲ ਸਿੰਪਲ ਤਰੀਕੇ ਨਾਲ ਗਚਕ ਬਣਾ ਕੇ ਤਿਆਰ ਕਰਤੀ। ਤੁਸੀਂ ਗਚਕ ਦੇਖ ਸਕਦੇ ਜੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।